ਧੰਨ ਧੰਨ Sahib ਸ੍ਰੀ Guru Granth Sahib ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੀ Guru ਕੀ ਸਾਜੀ ਸਵਾਰੀ Guru ਸਰੂਪ Guru Khalsa ਸਾਧ ਸੰਗਤ ਜੀ, ਆਸੀਸ ਬਖਸ਼ੋ। ਦੋਨੇ ਹੱਥ ਜੋੜੋ, Guru ਚਰਨਾਂ ਵਿੱਚ ਸੀਸ ਨਿਵਾਓ ਤੇ ਗੱਜ ਕੇ ਆਖੋ ਜੀ, waheguru ਜੀ ਕਾ Khalsa, waheguru ਜੀ ਕੀ ਫਤਿਹ। Guru ਸਵਾਰੀ ਸਾਧ ਸੰਗਤ ਜੀ, ਕੇਵਲ ਦੋ ਮਿੰਟਾਂ ਵਿੱਚ ਮੈਂ ਮਹਾਂਪੁਰਸ਼ਾਂ ਦੀਆਂ ਦੋ ਕੁ ਝਲਕਾਂ ਆਪ ਦੇ ਨਾਲ ਸਾਂਝੀਆਂ ਕਰਨੀਆਂ ਨੇ। ਸੋ ਮਹਾਂਪੁਰਸ਼ਾਂ ਦੇ ਦੀਵਾਨ ਸੀ ਮੋਗਾ ਦੇ ਵਿੱਚ। ਸੋ ਮਹਾਂਪੁਰਸ਼ Sant ਬਾਬਾ ਅਜਮੇਰ Singh ਜੀ, ਉਹਨਾਂ ਨੂੰ ਰੱਬ ਜੀ ਕਹਿੰਦੇ ਸਨ। ਬਹੁਤ ਵੱਡਾ ਇਕੱਠ ਸੀ ਤੇ ਸਾਡੇ ਪੰਜਾਂ ਪਿਆਰਿਆਂ ਵਾਲੇ Singh ਮੋਗੇ ਤੋਂ ਸੜਕ ਫਿਰੋਜ਼ਪੁਰ ਨੂੰ ਜਾਂਦੀ ਹੈ, ਰਸਤੇ ਵਿੱਚ ਨਹਿਰਾਂ ਆਉਂਦੀਆਂ ਨੇ। ਫੇਰੂ ਸ਼ਹਿਰ ਦੀ ਲੜਾਈ ਹੋਈ ਹੈ, ਮੁੱਦਕੀ ਦੀ ਲੜਾਈ ਹੈ ਸੰਨ ਵਿੱਚ। ਉਹ ਸਿੰਘਾਂ ਨੇ ਆ ਕੇ ਸਟੇਜ ਤੇ ਬੇਨਤੀ ਕੀਤੀ ਕਿ ਮੇਰੀ ਸਟੇਜ ਤੇ ਡਿਊਟੀ ਸੀ ਕਿ Baba ਜੀ ਤੋਂ ਦੀਵਾਨ ਲੈਣੇ ਨੇ। ਮੈਂ ਕਿਹਾ ਵੀ ਇੱਥੇ ਗੱਲ ਨਹੀਂ ਹੋਣੀ, ਜਿਨ੍ਹਾਂ ਦੇ ਘਰੇ ਪ੍ਰਸ਼ਾਦਾ ਆਪਾਂ ਉੱਥੇ Baba ਜੀ ਨਾਲ ਬੇਨਤੀ ਕਰਾਂਗੇ। ਸੋ ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਉਸ ਘਰੇ ਗਏ ਤੇ ਮਹਾਂਪੁਰਸ਼ਾਂ ਨੂੰ Singh ਕਹਿਣ ਲੱਗੇ, Baba ਜੀ ਇਹ ਪੰਜਾਂ ਪਿਆਰੇ ਵਾਲੇ Singh ਨੇ ਅਸੀਂ ਅੰਮ੍ਰਿਤ ਛਕਿਆ ਸੀ, ਬੜਾ ਸਤਿਕਾਰ ਦਿੱਤਾ ਮਹਾਂਪੁਰਸ਼ਾਂ ਨੇ, ਨਾਲ ਬਿਠਾਇਆ। ਸਿੰਘੋ ਹੁਕਮ ਕਰੋ। ਮੈਂ ਕਿਹਾ ਜੀ ਹੁਕਮ ਨਹੀਂ, ਬੇਨਤੀ ਆ ਵੀ ਇਸ ਇਲਾਕੇ ਵਿੱਚ ਪ੍ਰਚਾਰ ਨਹੀਂ ਹੋਇਆ, ਜੇ ਆਪ ਜੀ ਸਾਨੂੰ ਇੱਥੇ ਦੀਵਾਨ ਦੇ ਦਿਓ ਤਾਂ। ਸੋ ਇਹ ਮੋਗਾ ਤੇ ਫਿਰੋਜ਼ਪੁਰ ਦੇ ਵਿਚਾਲੇ ਨਹਿਰਾਂ ਤੇ। ਸੋ ਕਹਿਣ ਲੱਗੇ ਵੀ ਭਾਈ ਹਰਬੰਸ Singh ਸੀਗੀ ਧੀਣੀ ਤੋਂ। ਸੋ ਮਹਾਂਪੁਰਸ਼ਾਂ ਦਾ ਤਾਂ ਬੜਾ ਵੱਡਾ ਸਥਾਨ ਹੈ। ਹਰਬੰਸ Singh ਜੀ ਨੋਟ ਕਰੋ, ਸੌ ਪਿੰਡ ਵਿੱਚ ਪ੍ਰਚਾਰ ਕਰਨਾ ਹੈ ਤੇ ਦੋ ਹਜ਼ਾਰ ਬੰਦੇ ਨੂੰ ਆਪਾਂ ਅੰਮ੍ਰਿਤ ਛਕਾਉਣਾ, ਘਰ ਘਰ ਵਿੱਚ ਜਾ ਕੇ ਪ੍ਰਚਾਰ ਕਰਨਾ ਹੈ। ਸੋ ਪੰਜ ਗੱਡੀਆਂ ਪਹਿਲਾਂ ਭੇਜ ਦਿਓ, ਸੌ ਪਿੰਡ ਪਿੰਡ ਵਿੱਚੋਂ ਪੰਜ ਪੰਜ ਬੰਦਿਆਂ ਦੇ ਨਾਮ ਲਿਖੋ, ਪੱਚੀ ਗੱਡੀਆਂ ਫਿਰ ਭੇਜ ਦਿਓ, ਘਰ ਘਰ ਜਾ ਕੇ ਪ੍ਰਚਾਰ ਕਰਨਾ ਹੈ। ਸਾਧ ਸੰਗਤ ਜੀ, ਜੋ ਮੈਂ ਆਪ ਸਾਰਾ ਇਹ ਪ੍ਰੋਗਰਾਮ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਪੰਜ ਦੀ ਬਜਾਏ ਛੇ ਗੱਡੀਆਂ ਆਈਆਂ, ਉਸ ਤੋਂ ਬਾਅਦ ਤੀਹ ਗੱਡੀਆਂ ਆਈਆਂ, ਟਾਟਾ ਸੂਮਾ ਜਿੰਦਾ ਤੇ ਲਿਖਿਆ ਸੀ ਅੰਮ੍ਰਿਤ ਛਕੋ Singh ਸਜੋ, ਘਰ ਘਰ ਜਾ ਕੇ ਵਿੱਚ ਪ੍ਰਚਾਰ ਕੀਤਾ ਤੇ ਤਕਰੀਬਨ ਦੋ ਹਜ਼ਾਰ ਦੇ ਕਰੀਬ ਉੱਥੇ ਸੰਗਤਾਂ ਨੇ ਅੰਮ੍ਰਿਤ ਛਕਿਆ। ਉਸ ਤੋਂ ਬਾਅਦ ਮੁੱਦਕੀ ਵਾਲੇ ਆਏ ਜਿੱਥੇ ਲੜਾਈ ਹੋਈ ਸੀ। ਸੋ ਸਾਧ ਸੰਗਤ ਜੀ ਮੁੱਦਕੀ ਵਾਲਿਆਂ ਨੂੰ ਕਹਿਣ ਲੱਗੇ ਤੁਹਾਨੂੰ ਵੱਡੇ ਪ੍ਰੋਗਰਾਮ ਤੇ ਟਾਈਮ ਦੇਵਾਂਗੇ। ਚੰਦ ਬਾਜਾਂ ਨਾਲ ਉੱਥੇ ਸਮਾਗਮ ਵਿੱਚ ਦਸ ਹਜ਼ਾਰ ਦੇ ਇਕੱਠ ਵਿੱਚ ਦਸ ਸਟੇਜ ਤੇ ਅੱਧਾ ਘੰਟਾ ਬੋਲਿਆ ਮਹਾਂਪੁਰਸ਼ਾਂ ਨੇ। ਸੋ ਬੜੇ ਖੁਸ਼ ਹੋਏ, ਕਹਿਣ ਲੱਗੇ ਵੀ ਬੜੀ ਵੱਡੀ ਪ੍ਰਚਾਰ ਦੀ ਲੋੜ ਹੈ ਸਿੰਘਾ ਤੇਰੇ ਵਰਗਿਆਂ ਦੀ, ਤੈਨੂੰ ਬਾਹਰ ਭੇਜਣਾ ਸੀ। ਸਾਧ ਸੰਗਤ ਜੀ ਇਕੱਤੀ ਮਈ, ਅੱਜ ਤੋਂ ਛੱਬੀ ਸਾਲ ਪਹਿਲਾਂ ਇਕੱਤੀ ਮਈ ਉੱਨੀ ਸੌ ਨੜਿਨਵੇਂ ਨੂੰ ਇੱਕ ਮਹਾਂਪੁਰਸ਼ਾਂ ਨੇ ਬੜਾ ਵੱਡਾ ਪ੍ਰੋਗਰਾਮ ਲੈ ਕੇ ਆ ਪੰਜਾਬ ਦੇ ਵਿੱਚ ਗਿਆਰਾਂ ਜਗ੍ਹਾ ਅੰਮ੍ਰਿਤ ਸੰਚਾਰ ਕੀਤਾ ਗਿਆ। ਮੈਨੂੰ ਕਹਿਣ ਲੱਗੇ ਬਾਬੇ ਤੂੰ ਕਿੱਥੇ ਅੰਮ੍ਰਿਤ ਛਕਾਏਗਾ? ਮੈਂ ਕਿਹਾ ਜੀ ਜਿੱਥੇ ਕਹੋਗੇ। ਪਹਿਲਾਂ ਕਹਿਣ ਲੱਗੇ ਮੁੱਦਕੀ, ਫਿਰ ਕਹਿੰਦੇ ਨਹੀਂ ਚਗਾਵਾਂ ਮੋਗੇ ਦੇ ਨਾਲ ਤੈਨੂੰ ਨੇੜੇ ਪਵੇਗਾ। ਸਾਧ ਸੰਗਤ ਜੀ ਇੰਨੀ ਸੰਗਤ ਅੰਮ੍ਰਿਤ ਛਕਣ ਵਾਲੀ ਸੀ, ਚਾਰ ਜਥੇ ਦਾਸ ਦੀ ਸਾਰੀ ਜ਼ਿੰਮੇਵਾਰੀ ਸੀ, ਚਾਰ ਜਥੇ ਪੰਜਾਂ ਪਿਆਰਿਆਂ ਦੇ ਬਣਾਏ, ਜਿਨ੍ਹਾਂ ਵਿੱਚ ਸੋ ਮਹਾਂਪੁਰਸ਼ਾਂ ਦੇ ਵਿਦਿਆਰਥੀ ਬਾਬਾ ਪ੍ਰਤਾਪ Singh ਜੀ ਲੰਗੇ ਵਾਲੇ, ਸੁੱਚਾ Singh, ਸਾਡੇ ਬਜ਼ੁਰਗਾਂ ਦਾ ਵੀ ਇੱਕ jatha ਬਣਾਇਆ। ਤੇ ਭਿੰਡਰ ਕਲਾਂ ਤੋਂ ਦਾਸ ਐਡਾ ਵੱਡਾ ਬਾਟਾ ਸਾਧ ਸੰਗਤ ਜੀ, ਐਡਾ ਵੱਡਾ ਬਾਟਾ ਅੰਮ੍ਰਿਤ ਸੰਚਾਰ ਵਾਲਾ ਲੈ ਕੇ ਆਇਆ ਉੱਥੋਂ, ਐਡਾ ਵੱਡਾ। ਤੇ ਮੇਰਾ ਖਿਆਲ ਵੀ ਖੰਡਾ ਐਡਾ ਸੀ ਜਿੰਨਾ Guru ਗੋਬਿੰਦ Singh ਮਹਾਰਾਜ ਦਾ ਅੱਜ ਵੀ ਦਿਖਾਇਆ ਜਾਂਦਾ ਹੈ।
ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਦੋ ਜਥੇ ਅੰਮ੍ਰਿਤ ਤਿਆਰ ਕਰੀ ਜਾਂਦੇ ਸੀ ਤੇ ਦੋ ਜਥੇ ਛਕਾਈ ਜਾਂਦੇ ਸੀ। ਐਡੇ ਐਡੇ ਵੱਡੇ ਪ੍ਰੋਗਰਾਮ ਮਹਾਂਪੁਰਸ਼ਾਂ ਨੇ ਕੀਤੇ। ਸਤਿਗੁਰੂ ਦੀ ਕਿਰਪਾ ਦੇ ਨਾਲ ਅੱਜ ਵੀ ਲੋੜ ਹੈ ਸਾਨੂੰ। ਸੋ ਆਪਾਂ ਹੁਣੇ ਹੀ ਸ਼ਬਦ ਸੁਣ ਰਹੇ ਸੀ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਅੱਜ ਵੀ ਉਹ ਜਿਉਂਦੇ ਨੇ। ਆ ਵੇਖੋ ਐਡੀ ਇੰਨੀਆਂ ਵੱਡੀਆਂ ਰੌਣਕਾਂ ਲੱਗੀਆਂ ਨੇ। ਸੋ ਸਾਧ ਸੰਗਤ ਜੀ, ਅਖੀਰੀ ਬੇਨਤੀ ਹੈ, ਕੱਲ੍ਹ ਨੂੰ ਮਹਾਨ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਮਹਾਂਪੁਰਸ਼ਾਂ ਦੇ ਵੇਲੇ ਸਾਨੂੰ ਕਕਾਰ ਵੀ ਨਹੀਂ ਸੀ ਉਸ ਟਾਈਮ ਤੇ ਮਿਲੇ, ਪਤਾ ਨਹੀਂ ਕਿੰਨੀ ਸੰਗਤ ਨੇ ਗਿਆਰਾਂ ਜਗ੍ਹਾ ਅੰਮ੍ਰਿਤ ਸੰਚਾਰ ਸੀ। ਮਹਾਂਪੁਰਸ਼ ਗਿਆਰਾਂ ਥਾਂ ਤੇ ਹੀ ਹੈਲੀਕਾਪਟਰ ਨਾਲ ਆਏ ਸੀ। ਉਸ ਸੰਗਤ ਵਿੱਚੋਂ ਚਗਾਵੇਂ ਸੱਤ ਸੌ ਬੰਦਾ ਤਾਂ ਪੰਜਾਂ ਪਿਆਰਿਆਂ ਨੇ ਕਿਹਾ ਸੀ ਵੀ ਨਹੀਂ, ਤੁਹਾਡੇ ਮਤਲਬ ਕਿ ਪਰਿਵਾਰ ਨਹੀਂ ਤਿਆਰ, ਤੁਸੀਂ ਤੁਹਾਨੂੰ ਅੰਮ੍ਰਿਤ ਨਹੀਂ ਛਕਾਉਣਾ। ਮਹਾਂਪੁਰਸ਼ਾਂ ਨੇ ਫਿਰ ਸੁਨੇਹਾ ਭੇਜਿਆ ਵੀ ਨਹੀਂ, ਇਹਨਾਂ ਨੂੰ ਕਹੋ ਵੀ ਛੇਤੀ ਅੰਮ੍ਰਿਤ ਛਕ ਲੈਣਗੇ, ਜ਼ਰੂਰ ਅੰਮ੍ਰਿਤ ਛਕਾਓ ਇਹਨਾਂ ਨੂੰ। ਸੋ ਐਡਾ ਵੱਡਾ ਪ੍ਰੋਗਰਾਮ ਸੀ। ਸੋ ਮਹਾਂਪੁਰਸ਼ਾਂ ਦੇ ਵੇਲੇ ਇੰਨੇ ਟਰੱਕ ਭਰ ਭਰ ਕੇ ਕੱਪੜਿਆਂ ਦੇ ਪਿੰਡਾਂ ਵਿੱਚ ਵੰਡ ਕੇ ਕਛਹਿਰੇ ਸੁਆ ਕੇ ਵੰਡੇ ਜਾਂਦੇ ਸੀ, ਇੰਨੇ ਕਕਾਰ। ਸੋ ਕੱਲ੍ਹ ਨੂੰ ਮਹਾਨ ਅੰਮ੍ਰਿਤ ਸੰਚਾਰ ਠੀਕ ਗਿਆਰਾਂ ਵਜੇ ਹੋ ਰਿਹਾ ਹੈ। ਸਾਧ ਸੰਗਤ ਜੀ, ਸਾਡੇ ਮਹਾਂਪੁਰਸ਼ਾਂ ਦੀ ਯਾਦ ਤਾਂ ਹੀ ਐਡੇ ਐਡੇ ਵੱਡੇ ਮਰ- ਪ੍ਰੋਗਰਾਮ ਮਰਾਏ ਹੋਏ ਸਫਲ ਨੇ, ਜੇ ਆਪਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਜਿਵੇਂ ਉਹ ਅੰਮ੍ਰਿਤ ਛਕਾਉਂਦੇ ਰਹੇ। ਕੱਲ੍ਹ ਨੂੰ ਮਹਾਨ ਅੰਮ੍ਰਿਤ ਸੰਚਾਰ ਹੋ ਰਿਹਾ। ਕੋਈ ਵੀ ਗੁਰਮਤਿ ਸਮਾਗਮ ਤਾਂ ਹੀ ਸਫਲ ਹੈ ਜੇ ਉੱਥੇ ਅੰਮ੍ਰਿਤ ਸੰਚਾਰ ਕਰਾਇਆ ਜਾਵੇ। ਜ਼ਿਮੀਂਦਾਰ ਦੀ ਫਸਲ ਦਾ ਝਾੜ ਦੱਸਦਾ ਮੰਡੀ ਦਾ ਕੰਡਾ, ਕਿਸੇ ਗੁਰਮਤਿ ਸਮਾਗਮ ਦਾ ਝਾੜ ਦੱਸਦਾ Guru ਦਾ ਬਾਟਾ ਤੇ ਖੰਡਾ। ਕੱਲ੍ਹ ਤੋਂ ਕੱਲ੍ਹ ਨੂੰ ਵੱਧ ਤੋਂ ਵੱਧ ਸੰਗਤ ਅੰਮ੍ਰਿਤ ਛਕੋ ਜੀ, ਗਿਆਰਾਂ ਵਜੇ ਅੰਮ੍ਰਿਤ ਸੰਚਾਰ ਹੋਵੇਗਾ। ਕਕਾਰ ਸਾਰੇ Guru ਘਰੋਂ ਵੱਲੋਂ ਦਿੱਤੇ ਜਾਣਗੇ। ਅੰਮ੍ਰਿਤ ਛਕੋ Singh ਸਜੋ ਜੀ। ਧੰਨ ਧੰਨ ਸ੍ਰੀ Guru ਗੋਬਿੰਦ Singh ਮਹਾਰਾਜ, ਧੰਨ ਧੰਨ ਮਾਤਾ Sahib ਕੌਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।